ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਪਤਾ ਹੀ ਹੈ ਕਿ ਹੋਲਾ ਮਹੱਲਾ ਚੱਲਦਾ ਸੀ, ਅੱਜ ਪੰਦਰਾਂ ਤਰੀਕ ਹੈ, ਹੋਲੇ ਮਹੱਲੇ ਦੀ ਸਮਾਪਤੀ ਹੋਈ ਆ। ਸਮਾਪਤੀ ਤੋਂ ਬਾਅਦ ਲਗਾਤਾਰ ਅੱਜ ਅਨੰਦਪੁਰ ਸਾਹਿਬ ਤੋਂ ਜਿਹੜਾ ਗੜ੍ਹਸ਼ੰਕਰ ਰੋਡ ਹੈ ਨਾ, ਇਹ ਲਗਾਤਾਰ ਇਹ ਜਾਮ ਲੱਗਿਆ ਵਾ। ਬਈ ਮੈਂ ਤਾਂ ਆਪਣੀ ਜ਼ਿੰਦਗੀ ਦੇ ਵਿੱਚ ਨਾ ਆਹ ਹਿਸਾਬ ਕਿਤਾਬ ਪਹਿਲੀ ਵਾਰੀ ਦੇਖਿਆ ਬਾਈ। ਬਾਰਾਂ ਵੱਜ ਗਏ ਰਾਤ ਦੇ, ਬਾਰਾਂ ਵੱਜ ਗਏ। ਤੁਸੀਂ ਇਹ ਦੇਖ ਲਓ, ਕਿਤੇ ਵੀ ਜਗ੍ਹਾ ਹੈ ਨਹੀਂ ਬੈਠਣ ਨੂੰ ਲੰਗਰ ਦੇ ਵਿੱਚ। ਆਹ ਦੇਖੋ ਇੱਧਰ ਸੰਗਤ ਕਿੰਨੀ ਖੜ੍ਹੀ ਹੈ ਤੇ ਸੜਕ ਵੀ ਪੂਰੀ ਭਰੀ ਪਈ ਆ ਗੱਡੀਆਂ, ਮੋਟਰਸਾਈਕਲ, ਟਰੈਕਟਰਾਂ ਦੇ ਨਾਲ। ਤੇ ਨਹੀਂ ਅਕਸਰ ਲੰਗਰ ਦਸ, ਸਾਢੇ ਕੁ ਦਸ ਵਜੇ ਤੱਕ ਸੰਗਤ ਘਟਣ ਲੱਗ ਪੈਂਦੀ, ਤੇ ਹੁਣ ਤੁਸੀਂ ਦੇਖ ਲਓ ਬਈ ਬਾਰਾਂ ਵਜੇ ਤੋਂ ਸਮਾਂ ਟੱਪ ਗਿਆ ਰਾਤ ਦਾ, ਬਈ ਕਿਤੇ ਵੀ ਜਗ੍ਹਾ ਹੈ ਨਹੀਂ, ਇੰਨਾ ਰਸ਼ ਹੈ। ਧੰਨ ਦੀਆਂ ਇਹ ਬੀਬੀਆਂ ਵਿਚਾਰੀਆਂ, ਜਿਹੜੀਆਂ ਬੀਬੀਆਂ ਧੰਨ ਦੀਆਂ, ਕਿਉਂਕਿ ਬੀਬੀਆਂ ਅੱਜ ਟਾਈਮ ਦੀਆਂ ਚੱਲ ਗਈਆਂ, ਜਿਹੜੀਆਂ ਬੀਬੀਆਂ ਇੱਥੇ ਰਹਿ ਗਈਆਂ ਉਹਨਾਂ ਨੇ ਸੇਵਾ ਪੂਰੀ ਲੁੱਟ ਲਈ। ਵਾਹ ਜੀ ਵਾਹ, ਕਿਆ ਬਾਤ ਹੈ। ਆਓ ਫਿਰ ਤੁਹਾਨੂੰ ਦੱਸਦੇ ਹਾਂ, ਜ਼ਿੰਦਗੀ ਦਾ ਪਹਿਲੀ ਵਾਰੀ ਹਿਸਾਬ ਕਿਤਾਬ ਦੇਖਿਆ ਵੀ ਬਾਰਾਂ ਵੱਜ ਕੇ ਜਗ੍ਹਾ ਹੈ ਨਹੀਂ ਜੀ ਪੰਗਤਾਂ ਦੇ ਵਿੱਚ। ਤੇ ਜਿਹੜੀਆਂ ਬੀਬੀਆਂ ਰਹਿ ਗਈਆਂ ਇਹਨੇ ਸੇਵਾ ਲੁੱਟ ਲਈ, ਤੇ ਜਿਹੜੀਆਂ ਚੱਲ ਗਈਆਂ ਉਹ ਹੁਣ ਫਿਰ ਸੇਵਾ ਘੱਟ ਗਈ ਉਹਨਾਂ ਦੀ ਥੋੜ੍ਹੀ ਜਿਹੀ। ਤੇ ਸਾਡੇ ਪੰਮਾ ਭਾਜੀ ਵੀ ਲੱਗੇ ਆ, ਇਹਨੇ ਵੀ ਦੇਖਿਆ ਵੀ ਰਸ਼ ਬਹੁਤ ਹੈ, ਪ੍ਰਸ਼ਾਦਾ ਥੋੜ੍ਹਾ ਜਿਹਾ ਘਟਦਾ ਹੈ, ਫਿਰ ਇਹਨਾਂ ਨੇ ਆਪਣਾ ਯੋਗਦਾਨ ਪਾਤਾ। ਤੇ ਆਹ ਦੇਖੋ, ਜਿਨ੍ਹਾਂ ਨੂੰ ਕਹਿੰਦੇ ਨਾ ਡਾਊਨ ਟੂ ਅਰਥ ਅੰਗਰੇਜ਼ੀ 'ਚ, ਮੈਂ ਥੋੜ੍ਹਾ ਘੱਟ ਜਾਣਦਾ, ਹੱਥ ਤੰਗ ਹੈ। ਤੇ ਬਾਰਾਂ ਵਜੇ ਮਸ਼ੀਨ ਪੂਰੇ ਜੋਰਾਂ ਸ਼ੋਰਾਂ 'ਤੇ ਚੱਲਦੀ ਹੈ। ਤੇ ਇੱਧਰ ਸਰਪੰਚ ਸਾਹਿਬ ਖੜ੍ਹੇ ਹੈ। ਦੇਖਿਆ ਹਿਸਾਬ ਕਿਤਾਬ ਕਦੇ ਇੱਦਾਂ? ਜਗ੍ਹਾ ਕਿਤੇ ਹੈ ਨਹੀਂ ਬੈਠਣੇ ਨੂੰ। ਨਹੀਂ ਰਸ਼ ਘੱਟ ਜਾਂਦਾ ਜੀ ਆਮ ਕਰਕੇ ਇਸ ਟਾਈਮ, ਪਰ ਅੱਜ ਤਾਂ ਘਟਣ ਦਾ ਨਾਂ ਨਹੀਂ ਲੈ ਰਿਹਾ ਰਸ਼। ਇਹ ਬੀਬੀਆਂ ਦੀ ਸੇਵਾ ਬਹੁਤ ਹੈ ਬਈ, ਬਹੁਤ ਜ਼ਿਆਦਾ ਤਪੱਸਿਆ ਹੈ। ਮੇਰਾ ਕਹਿਣ ਦਾ ਭਾਵ ਬਈ ਅੱਠ, ਸਾਢੇ ਅੱਠ ਕੁ ਵਜੇ ਬੀਬੀਆਂ ਚੱਲ ਜਾਂਦੀਆਂ ਨਹੀਂ, ਤੇ ਹੁਣ ਬਾਰਾਂ ਵਜੇ ਦਾ ਟਾਈਮ ਹੈ। ਇਹਨਾਂ ਦੀ ਤਪੱਸਿਆ ਇੰਨੀ ਹੈ ਬਈ ਕੋਈ ਹਿਸਾਬ ਕਿਤਾਬ ਨਹੀਂ ਹੈਗਾ, ਇੰਨੀ ਤਪੱਸਿਆ ਬਈ।
ਤੇ ਬਾਕੀ ਦੇਖੋ ਸੰਗਤ ਦੇਖੋ, ਕਹਿਣ ਦਾ ਮੇਰਾ ਭਾਵ ਵੀ ਦਸ ਕੁ ਵਜੇ ਸੰਗਤ ਨਹੀਂ ਘਟਣੀ ਸ਼ੁਰੂ ਹੋ ਜਾਂਦੀ ਹੈ। ਤੇ ਅੱਜ ਉਧਰ ਹਲਵਾਈਆਂ ਦਾ ਵੀ ਪੂਰਾ ਅੱਜ ਲੱਕ ਦੋਹਰਾ ਹੋਇਆ ਪਿਆ ਹੈ, ਕਿਉਂਕਿ ਮੀਂਹ ਕਰਕੇ ਨਾ ਥੋੜ੍ਹਾ ਜਿਹਾ ਮੌਸਮ ਕਰਕੇ ਕੰਮ ਖਰਾਬ ਹੋ ਗਿਆ, ਇਸ ਕਰਕੇ। ਤੇ ਹੁਣ ਜਦੋਂ ਰੋ ਲੰਗਰ ਰੋਟੀ ਥੋੜ੍ਹੀ ਪੂਰੀ ਨਾ ਹੁੰਦੀ ਦੇਖ ਕੇ ਤੇ ਨੌਜਵਾਨਾਂ ਨੇ ਵੀ ਇੱਧਰ ਖਿੱਚ ਲਿਆ ਕੰਮ। ਤੇ ਇੱਧਰ ਨੌਜਵਾਨ ਕਹਿੰਦੇ ਅਸੀਂ ਪੂਰੀਆਂ ਬਣਾ ਦੇਣੀਆਂ, ਬੀਬੀਆਂ ਨੂੰ ਥੋੜ੍ਹਾ ਜਿਹਾ ਸੌਖਾ ਕਰ ਦੇਣਾ। ਚਲੋ ਫਿਰ ਰਾਤ ਨੂੰ ਬਾਰਾਂ ਵਜੇ ਪੂਰੀਆਂ ਨਿਕਲਣ ਲੱਗੀਆਂ ਹੁਣ। ਵਾਹ ਬਈ ਵਾਹ, ਇੱਧਰ ਚੌਲਾਂ ਦੇ ਪਤੀਲੇ ਪਰ ਪਤੀਲੇ, ਕੜ੍ਹੀ ਦੇ ਪਤੀਲੇ ਪਤੀਲੇ।
ਕੜੀ ਆ ਵੀ ਤਿਆਰ ਹੈ, ਲੈ ਜਾਓ ਉਧਰ ਉਧਰ ਦੇ।
ਸਰਪੰਚ ਸਾਹਿਬ, ਕਿੰਨਵਾਂ ਪਤੀਲਾ ਲੱਗ ਗਿਆ ਹੁਣ?
ਮੈਨੂੰ ਲੱਗਦਾ ਬਾਬਾ ਜੀ ਅੱਜ ਅੱਧਾ ਹੁਣ ਰਚ ਪੈਣ ਲੱਗਾ ਰਾਤ ਰਾਤ ਦਾ ਹੀ, ਮਤਲਬ ਹਨੇਰੇ ਹੋ ਗਏ। ਮੈਨੂੰ ਲੱਗਦਾ ਸੱਤਵਾਂ ਜਾਂ ਅੱਠਵਾਂ ਪਤੀਲਾ ਕੱਲੀ ਕੜੀ ਦਾ ਹੁਣ, ਨਾਲ ਚੌਲਾਂ ਦੇ ਤਾਂ ਦਸ ਬਾਰਾਂ ਲੱਗ ਗਿਆ ਜੀ।
ਕੜ੍ਹੀ ਦਾ, ਚੌਲਾਂ ਦਾ? ਚੌਲਾਂ ਦੇ ਦਸ ਬਾਰਾਂ। ਪਰ ਇਹ ਨਾ ਆਹੀ ਤਿੰਨ ਚਾਰ ਘੰਟਿਆਂ ਦੀ ਜਿਹੜੀ ਗੇਮ ਹੈ ਨਾ, ਉਹਦੇ ਵਿੱਚ ਹੀ ਇੰਨਾ ਰੱਛ ਪਿਆ ਬਈ ਬਈ ਕੜ੍ਹੀ ਦੇ ਪਤੀਲਾ ਨਹੀਂ ਖੜਦਾ, ਤਕਰੀਬਨ ਥੋੜ੍ਹਾ ਜਿਹਾ ਟਾਈਮ ਕੱਟਦਾ, ਮੁੜ ਕੇ ਕੜ੍ਹੀ ਫੇਰ
ਆ ਆ ਰਾਤ ਰਾਤ ਦੀ ਗੱਲ ਹੈ, ਅੱਠ ਤੋਂ ਲੈ ਕੇ। ਬਾਜੀ ਆ ਹੁਣੇ ਹਜੇ ਉਹ ਗਰਮੇ ਸੀ, ਉਹ ਲੈ ਗਏ, ਤੇ ਹੁਣ ਇਸ ਤੋਂ ਬਾਅਦ ਇੱਕ ਸੋਇਆਬੀਨ ਦੀ ਬੜੀ ਹਜੇ ਅਸੀਂ ਮੂਹਰੇ ਰੱਖੀ ਸੀ, ਸਾਨੂੰ ਪਤਾ ਨਹੀਂ ਲੱਗਿਆ, ਉਹ ਬੰਦੇ ਆ ਕੇ ਕਹਿੰਦੇ ਖਤਮ ਵੀ ਹੋ ਗਏ। ਹੁਣ ਉਹ ਬੰਦੇ ਕਰਦੇ ਤਿਆਰੀ ਉਹਨਾਂ ਦੀ।
ਖਤਮ ਹੋ ਗਏ। ਇੱਧਰ ਵੀ ਚੱਲ ਰਿਹਾ ਕੰਮ। ਇੱਧਰ ਹਲਵਾਈ ਸਾਹਿਬ ਅੱਜ ਲੱਕ ਦੋਹਰਾ ਹੋ ਗਿਆ ਮੈਨੂੰ ਲੱਗਦਾ ਹੈ। ਬੋਲੋ ਕੁਝ ਸ਼ਬਦ, ਦੋ ਸ਼ਬਦ ਬੋਲ।
ਕੋਈ ਨਹੀਂ, ਕੋਈ ਨਹੀਂ, ਬਾਬੇ ਨੇ ਸੇਵਾ ਲੈਣੀ ਆ, ਆਪਾਂ ਕੋਲ ਲੈਣੀ ਨਹੀਂ।
ਬਾਬੇ ਨੇ ਸੇਵਾ ਲੈਣੀ। ਇਹ ਸਾਡਾ ਹਲਵਾਈ ਹੈ ਜੀ ਪੱਕਾ,
ਭਾਈ ਇਹੀ ਉਡੀਕਦੇ ਸਾਰਾ ਸਾਲ
ਇਹ ਹਲਵਾਈ ਸਾਡੇ ਪੱਕੇ ਆ।
ਕਰਦੇ
ਆ ਚੌਲਾਂ ਦਾ ਪਤੀਲਾ ਕਹਿੰਦੇ ਦਸਵਾਂ ਕਲਾਤਾ ਮੁੰਡੇ ਨਾਲ, ਅੱਜ ਲੱਕ ਦੋਹਰਾ ਹੋ ਗਿਆ, ਸਵੇਰ ਨੂੰ ਉੱਠ ਨਹੀਂ ਹੋਣਾ ਫਿਰ।
ਨਹੀਂ, ਉੱਠਾਂਗੇ ਜ਼ਰੂਰ।
ਬਾਬਾ ਢਾਲਦੇ ਆ।
ਇਹ ਉੱਠਾਂਗੇ ਜ਼ਰੂਰ, ਇਹ ਨਹੀਂ ਉੱਠਦੇ ਨਹੀਂ, ਉੱਠਾਂਗੇ ਜ਼ਰੂਰ।
ਤੇ ਤਕਰੀਬਨ ਹੋਲਾ ਬਹੁ
ਇਹੀ ਬਾਬਾ ਜੀ ਅਰਦਾਸ ਕਰੀਦੀ ਸਾਰਾ ਸਾਲ ਵੀ ਮਹਾਰਾਜ ਐਦਾਂ ਦਾ ਦਿਨ ਦੇ ਕਿਤੇ ਕੜਮਾਸ ਪੈ ਜਾਵੇ, ਵਾਹਿਗੁਰੂ ਦੀ ਕਿਰਪਾ ਹੋਵੇ।
ਨਹੀਂ, ਵੈਸੇ ਵੀ ਅੱਗੇ ਨਹੀਂ ਦਸ ਗਿਆਰਾਂ ਵਜੇ ਸਮਾਪਤੀ ਥੋੜ੍ਹੀ ਹੋਣ ਲੱਗ ਪੈਂਦੀ ਸੀ, ਤੇ ਅੱਜ ਤਾਂ ਜਾਮ ਹੀ ਨਹੀਂ ਟੁੱਟਦਾ।
ਜਾਮ ਤਾਂ ਜਾਮ ਲੱਗਦਾ ਨਾ, ਉਹ ਸੰਗਤ ਉੱਥੋਂ ਅਨੰਦਪੁਰ ਸਾਹਿਬ ਤੋਂ ਨਿਕਲਦੀ, ਮੀਂਹ ਕਰਕੇ ਛੇਤੀ, ਉਹ ਜਿੱਥੇ ਜਾਮ ਲੱਗਦਾ ਉੱਥੇ ਹੀ ਰੋਕ ਕੇ ਕੋਸ਼ਿਸ਼ ਕਰਦੀ ਵੀ ਇੱਥੇ ਲੰਗਰ ਛਕ ਲਿਆ ਜਾਵੇ ਕਿ ਅੱਗੇ ਦਾ ਪਤਾ ਨਹੀਂ ਉਹਨਾਂ ਨੂੰ ਕਿੰਨਾ ਕੁ ਜਾਮ ਹੋਊਗਾ।
ਬਿਲਕੁਲ ਬਿਲਕੁਲ ਬਿਲਕੁਲ।
ਪਹਿਲਾ ਲੰਗਰ ਇਹ ਅਨੰਦਪੁਰ ਸਾਹਿਬ ਤੋਂ ਆਉਂਦਿਆਂ ਨੂੰ।
ਤੇ ਲੈ ਵੇ ਕਿੰਨੀ ਕੁ ਕਸਰ ਹੈ, ਹੋ ਗਏ।
ਵਾਹ ਹੋ ਗਿਆ ਬਾਬਾ ਜੀ।
ਇਹ ਮੁੰਡੇ ਨਾ ਅਸਲ ਲਾਂਗਰੀ ਨਹੀਂ ਹੈਗੇ, ਇਹ ਨਾ ਐਵੇਂ ਅਸੀਂ ਇਹਨੂੰ ਲਾਂਗਰੀ ਕਹੀ ਜਾਂਦੇ। ਇਹਨਾਂ ਨੂੰ ਹੈ ਤਾਂ ਵਿਚਾਰੇ ਸੇਵਾਦਾਰ ਆ, ਸਾਡੇ ਪੁਰਾਣੇ ਇਹ ਪੰਦਰਾਂ ਅਠਾਰਾਂ ਸਾਲ ਦੇ ਪੱਕੇ ਜੁੜੇ ਵੇ ਆ ਇਹ, ਤੇ ਨਾ ਇਹਨਾਂ ਨੂੰ ਲਾਂਗਰੀਆਂ ਵਾਲਾ ਆਪਾਂ ਕੰਮ ਰੱਖੀਦਾ ਹੈ।
ਕਰਦੇ ਕਰਦੇ ਹੋਏ
ਤੇ ਇੱਧਰ ਵੀ ਮੈਨੂੰ ਲੱਗਦਾ ਕੁਛ ਚੀਜ਼ ਤਿਆਰ ਹੋਣ ਲੱਗੀ। ਕਿਹੜੀ ਚੀਜ਼ ਕੱਢਣ ਲੱਗੇ?
ਇਹ ਬਾਬਾ ਜੀ ਪੂਰੀਆਂ ਕੱਢਣ ਲੱਗੇ।
ਲਓ ਵੇ ਇੱਧਰ ਪੂਰੀਆਂ ਕੱਢ ਦੇਣੀਆਂ, ਬੀਬੀਆਂ ਨੂੰ ਥੋੜ੍ਹਾ ਸੁਖਾਲਾ ਕਰ ਦੇਣਾ। ਤੇ ਟਿੱਕੀਆਂ ਬਣਾਈਆਂ ਦੀਆਂ ਅੱਜ, ਇਹਨਾਂ ਟਿੱਕੀਆਂ ਸਾਨੂੰ ਖਿਲਾਈਆਂ ਨਹੀਂ ਹੈਗੀਆਂ, ਕੋਈ ਗੱਲ ਨਹੀਂ ਫੇਰ ਖਾਵਾਂਗੇ ਹੁਣ।
ਬਾਬਾ ਪਹਿਲਾਂ ਡੱਕੂ ਬੜਾ
ਬਹੁਤ ਸੇਵਾ ਬਈ, ਬਹੁਤ ਸੇਵਾ ਨੌਜਵਾਨਾਂ ਦੀ, ਬਹੁਤ ਜ਼ਿਆਦਾ ਸੇਵਾ ਹੈ। ਤੇ ਵਾਹ ਵੀ ਵਾਹ ਨੌਜਵਾਨੋ, ਲੁੱਟ ਲਓ, ਅੱਜ ਦਾ ਹੀ ਦਿਨ ਆ ਮਿੱਤਰੋ। ਸ਼ਾਬਾਸ਼ ਸ਼ਾਬਾਸ਼। ਸਰਪੰਚ ਸਾਹਿਬ ਜੀ, ਆਹ ਮਾਹੌਲ ਜਿਹਾ ਤਾਂ ਪਹਿਲੀ ਵਾਰ ਦੇਖਿਆ ਹੈਗਾ।
ਬੜੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬੜੀ ਕਿਰਪਾ ਹੋਈ ਆ। ਵੀ ਮੈਂ ਸੋਚਦਾ ਵੀ ਬਾਬਾ ਜੀ ਚਾਰ ਪੰਜ ਸਾਲ ਬਾਅਦ ਜਿਹੜਾ ਇਹ ਦਰਸ਼ਨ ਸਾਨੂੰ ਮਿਲੇ ਆ, ਹਮੇਸ਼ਾ ਹੀ ਅੱਠ ਨੌ ਵਜੇ ਤੱਕ ਇਹ ਸਾਰਾ ਕੁਝ ਆਲਮੋਸਟ ਨਿਬੜ ਜਾਂਦਾ ਆ, ਪਰ ਇਸ ਵਾਰ ਪਹਿਲੀ ਵਾਰ ਹੋਇਆ ਵੀ ਰਾਤ ਦੇ ਤਕਰੀਬ ਕਰੀਬ ਬਾਰਾਂ ਵੱਜ ਚੁੱਕੇ ਆ।
ਆ ਜਿਹੜਾ ਇੰਨਾ ਮਾਹੌਲ ਨਿਬੜ ਜਾਂਦਾ। ਨਿਬੜ ਨਹੀਂ, ਬਾਰਾਂ ਤੋਂ ਟਾਈਮ ਤੋਂ ਟੱਪ ਗਿਆ।
ਬਾਰਾਂ ਤੋਂ ਟਾਈਮ ਟੱਪ ਹੁਣ ਪਤਾ ਨਹੀਂ ਲੱਗਿਆ ਬਾਬਾ ਜੀ, ਟਾਈਮ ਦਾ ਵੀ ਨਹੀਂ ਪਤਾ ਲੱਗਦਾ ਕਿਉਂਕਿ ਤੁਹਾਨੂੰ ਪਤਾ ਹੀ ਆ ਹੁਣ ਮੁੰਡੇ ਵੀ ਸਵੇਰੇ ਤਿੰਨ ਵਜੇ ਦੇ ਉੱਠੇ ਹੋ ਆ ਤੇ ਹੁਣ ਰਾਤ ਦੇ ਬਾਰਾਂ ਵੱਜ ਗਏ ਤੇ ਉਹਨਾਂ ਲਈ ਵੀ ਹੁਣ ਔਖਾ ਆ, ਸੇਵਾਦਾਰਾਂ ਦੀ ਵੀ ਕਮੀ ਆ। ਫਿਰ ਵੀ ਪਰਮਾਤਮਾ ਆਪਣੇ ਆਪ ਕਾਰ ਨਾਲ ਆਪੇ ਸਵਾਰੀ ਜਾਂਦਾ ਤੇ ਬੜੇ ਵਧੀਆ ਤਰੀਕੇ ਨਾਲ ਲੰਗਰ ਸੰਗਤ ਛਕ ਰਹੀ ਆ।
ਬਿਲਕੁਲ ਬਿਲਕੁਲ ਬਿਲਕੁਲ।
ਸਾਰਿਆਂ ਨੂੰ ਬਹੁਤ ਬਹੁਤ ਹੋਲਾ ਮਹੱਲਾ ਦੀਆਂ ਮੁਬਾਰਕਾਂ ਜੀ।
ਠੀਕ ਹੈ ਜੀ, ਇਹ ਸਾਡੇ ਸਰਪੰਚ ਸਾਹਿਬ ਤੇ ਤੇ ਹੋਲੇ ਮੁਹੱਲੇ ਦੀਆਂ ਵੀ ਮੁਬਾਰਕਾਂ ਤੁਹਾਨੂੰ ਦੇ ਦਿੱਤੀਆਂ। ਤੇ ਗੱਲ ਆ ਹੈ ਵੀ ਵਾਕਿਆ ਹੀ ਨਹੀਂ ਕੰਮ ਛੇਤੀ ਕਲੋਜ਼ ਹੋ ਜਾਂਦਾ। ਤੇ ਤਕਰੀਬਨ ਮੈਂ ਤੁਹਾਨੂੰ ਦੱਸੀ ਜਾਂਦਾ ਵੀ ਰਸ਼ ਦੇਖੋ, ਇਹ ਸਾਡੇ ਪਾਠੀ ਸਿੰਘ ਹੈ, ਇਹ ਗੁਰੂ ਮਹਾਰਾਜ ਦੇ ਵਜ਼ੀਰ ਹੈ ਤੇ ਮਹਾਰਾਜ ਚੜ੍ਹਦੀ ਕਲਾ ਰੱਖੇ ਇਹਨਾਂ ਨੂੰ ਵੀ। ਆਹ ਦੇਖੋ ਇੱਧਰ ਰਸ਼। ਅਸਲ ਨਾਲ ਮੀਂਹ ਨੇ ਥੋੜ੍ਹਾ ਜਿਹਾ ਕੰਮ ਖਰਾਬ ਕਰ ਦਿੱਤਾ, ਚਲੋ ਫੇਰ ਵੀ ਥੋੜ੍ਹਾ ਹੀ ਪਿਆ, ਬਚਾਅ ਹੋ ਗਿਆ। ਨਹੀਂ ਮੀਂਹ ਨੇ ਬੜਾ ਕੰਮ ਖਰਾਬ ਕੀਤਾ ਬਈ। ਬਾਕੀ ਆਹ ਦੇਖੋ ਇੱਧਰ ਰਸ਼ ਦੇਖੋ, ਸੜਕ, ਬੱਸਾਂ, ਗੱਡੀਆਂ ਸਾਰੇ ਜਾਮ ਲੱਗੇ ਪਏ ਆ। ਰਾਤ ਦੇ ਬਾਰਾਂ ਵਜੇ ਤੋਂ ਟਾਈਮ ਕਾਫੀ ਟੱਪ ਗਿਆ, ਇਸ ਕਰਕੇ ਲੰਗਰਾਂ ਦੀ ਵੀ ਬਾਹਰ ਸਮਾਪਤੀ ਹੋ ਗਈ ਹੈ। ਕੰਮ ਬੜੇ ਜ਼ੋਰ ਸ਼ੋਰ ਨਾਲ ਚੱਲਿਆ, ਸੇਵਾਦਾਰ ਬਹੁਤ ਸੇਵਾਦਾਰ ਹੈ ਬਈ, ਇਹਨਾਂ ਦੀ ਸੇਵਾ ਬਹੁਤ ਹੈ ਬੱਚਿਆਂ ਦੀ। ਬਾਕੀ ਇੱਧਰ ਆਪਾਂ ਵੀ ਕੱਲ੍ਹ ਸ਼ਾਮ ਨੂੰ ਸਮਾਪਤੀ ਕਰਾਂਗੇ, ਸੋਲਾਂ ਤਰੀਕ ਨੂੰ ਸ਼ਾਮ ਨੂੰ ਸਮਾਪਤੀ ਕਰਾਂਗੇ। ਇਹਨਾਂ ਦੀ ਵੀ ਬਹੁਤ ਸੇਵਾ ਬਈ, ਇਹਨਾਂ ਦਾ ਵੀ ਵਿਚਾਰਿਆਂ ਦਾ ਲੱਕ ਨਹੀਂ ਸਿੱਧਾ ਹੋਇਆ। ਇਹ ਸਾਡੀ ਟੀਮ ਹੈ ਨਾ, ਇਹ ਸਾਡੇ ਗੁਆਂਢੀ ਪਿੰਡ ਆ ਰਾਏਪੁਰ, ਇਹ ਉੱਥੇ ਦੇ ਨੌਜਵਾਨ ਆ, ਇਹ ਵੀ ਵਿਚਾਰੇ ਲਗਾਤਾਰ ਚੱਲਦੇ। ਇੱਧਰ ਸਾਡੇ ਫੌਜੀ ਸਾਹਿਬ ਛੁੱਟੀ ਆਏ ਵੇ, ਇਹ ਵੀ ਕਹਿੰਦੇ ਆ ਵੀ ਲੱਕ ਦੋਹਰਾ ਹੋ ਗਿਆ ਸਾਡਾ ਅੱਜ। ਫੌਜੀ ਸਾਹਿਬ ਕਿੱਦਾਂ ਫਿਰ?
ਵਧੀਆ ਜੀ, ਵਧੀਆ, ਬਹੁਤ ਵਧੀਆ।
ਬਹੁਤ ਵਧੀਆ।
ਹਾਂ, ਨਜ਼ਾਰੇ ਹੈ।
ਲਓ ਬਈ, ਆਨੰਦ ਲੱਗੇ ਪਏ ਆ, ਮੌਜਾਂ ਲੱਗੀਆਂ ਪਈਆਂ। ਕਹਿਣ ਦਾ ਭਾਵ ਬਾਈ ਜੀ, ਅਗਲਾ ਹੋਲਾ ਪਤਾ ਨਹੀਂ ਕਿਹਨੂੰ ਆਣਾ, ਕਿਹਨੂੰ ਨਹੀਂ ਆਣਾ, ਤੇ ਚੜ੍ਹਦੀ ਕਲਾ ਦਾ ਪ੍ਰਤੀਕ ਹੋਲਾ ਹੈ ਤੇ ਚੜ੍ਹਦੀ ਕਲਾ ਦੇ ਨਾਲ ਹੀ ਮਨਾਇਆ ਕਰੋ। ਆ ਦੇਖੋ, ਰੋਡ ਭਰਿਆ ਪਿਆ ਇਸ ਵੇਲਾ। ਇੱਧਰ ਰਸ਼ ਦੇਖੋ ਭਾਂਡਿਆਂ ਨੂੰ, ਜਾਣੀ ਭਾਂਡੇ ਲੈਣ ਨੂੰ ਕਿੰਨਾ ਰਸ਼ ਹੈ ਇੱਥੇ, ਤੇ ਬੈਠਣ ਨੂੰ ਤਾਂ ਜਗ੍ਹਾ ਹੈ ਹੀ ਨਹੀਂ। ਇੱਧਰ ਮਹਾਰਾਜ ਦਾ ਪ੍ਰਕਾਸ਼ ਹੈ, ਕੱਲ੍ਹ ਨੂੰ ਅਖੰਡ ਪਾਠ ਸਾਹਿਬਾਂ ਦੇ ਭੋਗ ਪੈਣੇ ਆ। ਬਾਕੀ ਫਿਰ
ਜੇ ਨਾ ਬਣੀ ਗੱਲ।
ਇੱਧਰ ਆ ਸਾਡਾ ਮੁੰਡਾ, ਇਹ ਕਹਿੰਦਾ ਬੋਲੂਗਾ ਦੋ ਸ਼ਬਦ। ਦੱਸ ਫਿਰ ਕਿੰਨਾ ਕੁ ਰਸ਼ ਪਿਆ?
ਰਸ਼ ਬਹੁਤ ਜ਼ਿਆਦਾ ਜੀ, ਪਹਿਲੀ ਵਾਰ ਦੇਖਿਆ ਆਪਣਾ ਪੈਂਤੀ ਸਾਲ ਦੀ ਉਮਰ ਵਿੱਚ ਇੰਨਾ ਰਸ਼। ਰਾਤ ਦੇ ਬਾਰਾਂ ਵੱਜ ਚੁੱਕੇ ਹਨ।
ਇਹਨਾਂ ਸੱਤ ਵਜੇ ਦੀ ਬਾਲਟੀ ਫੜੀ ਵੀ ਤੀ, ਹੁਣ ਇਹ ਕਹਿੰਦਾ ਮੇਰੇ ਤੇ ਬਾਲਟੀ ਫੜ ਲਓ ਵੀ ਮੇਰੀ ਬੱਸ ਹੈ।
ਰਸ਼ ਦਾ ਕੋਈ ਲੇਖਾ ਨਹੀਂ। ਚਾਰ ਘੰਟੇ ਲਗਾਤਾਰ ਸਬਜ਼ੀ ਦੀ ਸੇਵਾ ਕਰਕੇ ਹੁਣ ਤਾਂ ਤੁਹਾਡੇ ਇੰਨੇ ਬੱਸੇ ਹੋ ਗਏ।
ਬੱਸੇ ਹੋ ਗਏ ਹੁਣ।
ਬੱਸੇ।
ਇਹ ਮੈਨੂੰ ਕਹਿੰਦਾ ਵੀ ਹੁਣ ਤੂੰ ਇੱਕ ਵੀਡੀਓ ਬਣਾ ਦੇ ਵੀ ਆਹ ਜਿਹੜਾ ਸੰਗਤ ਦਾ ਇਕੱਠ ਹੈ ਨਾ, ਵੀ ਇਹਦੀ ਵੀਡੀਓ ਬਣਾ ਦੇ ਇੱਕ ਵਾਰੀ, ਇੱਕ ਯਾਦਗਾਰੀ ਪਲ ਰਹਿ ਜਾਣੇ ਆ।
ਰਸ਼ ਦਾ ਕੋਈ।
ਇਹੀ ਚੀਜ਼ਾਂ ਹੈ, ਪਤਾ ਨਹੀਂ ਗਾਹਾਂ ਨੂੰ ਕਿਹਨੂੰ ਹੋਲਾ ਆਣਾ, ਕਿਹਨੂੰ ਨਹੀਂ ਆਣਾ, ਤੇ ਆਪਾਂ ਇਹਦੀ ਫਰਮਾਇਸ਼ ਤੇ ਵੀਡੀਓ ਬਣਾਈ ਹੈ। ਇਹੀ ਮੈਨੂੰ ਕਹਿੰਦਾ ਬਾਈ ਵੀਡੀਓ ਬਣਾ ਦਿਓ। ਤੇ ਇੱਧਰ ਸੇਵਾ ਪੂਰੀ ਨਿਰੰਤਰ ਚੱਲਦੀ ਹੈ। ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ mandeep Singh dumewal, ਤੇ ਵੀਡੀਓ ਸੋਹਣੀ ਲੱਗੀ ਹੈ ਤਾਂ ਜਰੂਰ ਲਾਈਕ ਕਮੈਂਟ ਕਰਿਓ।